ਪੰਜਾਬ ਦੇ ਵਿੱਚ ਅੱਜ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅ, ਜੋ ਕਿ ਖਤਰਾ ਹੋਰ ਵੀ ਵੱਧਦਾ ਜਾ ਰਿਹਾ, ਜਿੱਥੇ ਕਿ ਹੜ੍ਹ ਦੀ ਮਾਰ ਹੇਠ ਪੰਜਾਬ ਅੱਜ ਅ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈਗਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਘੱਗਰ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦਰਿਆ ਦੇ ਤਹਿਸੀਲ ਰਾਜਪੁਰਾ ਤਾਂ ਅ, ਘੱਗਰ ਦੇ ਨੇੜੇ ਲੱਗਦੇ ਪਿੰਡਾਂ ਦੇ ਵਿੱਚ ਘੱਗਰ ਦੇ ਵਿੱਚ ਵੀ ਕਿਸੇ ਵੀ ਸਮੇਂ ਪਾੜ ਪੈ ਸਕਦਾ ਹੈ, ਤਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ ਪੰਜਾਬ ਦੇ ਅ, ਵ- ਜੋ ਕਿ ਕਈ ਜ਼ਿਲ੍ਹਿਆਂ ਦੇ ਵਿੱਚ, ਪੂਰੇ ਸੂਬੇ ਦੇ ਵਿੱਚ ਬਾਰਿਸ਼ ਨੂੰ, ਤੇਜ਼ ਬਾਰਿਸ਼ ਨੂੰ ਲੈ ਕੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਪੂਰੇ ਪੰਜਾਬ ਨੂੰ ਅ, ਜੋ ਕਿ ਦੱਸਦੇ ਕਿ ਹੜ੍ਹ ਪ੍ਰਭਾਵਿਤ ਵੀ ਘੋਸ਼ਿਤ ਕਰ ਦਿੱਤਾ ਗਿਆ ਹੈ। ਤਾਂ ਉਹ ਕਈ ਕਿਹੜੇ ਕਿਹੜੇ ਸ਼ਹਿਰ ਨੇ, ਕਿਹੜੇ ਕਿਹੜੇ ਇਲਾਕੇ ਨੇ, ਕਿਹੜੇ ਕਿਹੜੇ ਪਿੰਡ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ, ਜਿੱਥੇ ਕਿ ਅ, ਜੋ ਕਿ ਖਤਰਾ ਹੋਰ ਵੀ ਵੱਧ ਚੁੱਕਿਆ ਹੈ। ਤਾਂ ਦੱਸ ਦਈਏ ਕਿ ਤੇਪਲਾ, ਰਾਜਗੜ੍ਹ, ਦੜਫਾ, ਸੰਜਰਪੁਰ, ਨਨਹੇੜੀ, ਰਾਏਪੁਰ, ਇਹ ਸਾਰੇ ਦੱਸ ਦਈਏ ਕਿ ਹੋਰ ਵੀ ਕਈ ਪਿੰਡ ਨੇ, ਰਾਮਦੋਟ, ਸੋਟਾ, ਚਮਾਰੂ, ਕਪੂਰੀ ਤੇ ਕਮਾਲਪੁਰ ਤੇ ਅ, ਦੱਸ ਦਈਏ ਕਿ ਸਰਾਲਾ ਕਲਾ ਤੇ ਮਹਿਦੂਦਾ, ਸਰਾਲਾ ਖੁਰਦ, ਤਾਂ ਇਹ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਨੇ, ਜਿੱਥੇ ਕਿ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਤੁਰੰਤ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਣ। ਇਹਨਾਂ ਪਿੰਡਾਂ ਦੇ ਵਸਨੀਕਾਂ ਨੂੰ ਤੁਰੰਤ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਵੀ ਬੇਨਤੀ ਕੀਤੀ ਗਈ ਹੈ। ਤਾਂ ਅ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਸਹਾਇਤਾ ਪ੍ਰਦਾਨ ਕਰਨ ਲਈ ਹਾਜ਼ਰ ਹੈ, ਕਿਰਪਾ ਕਰਕੇ ਤੁਸੀਂ ਵੀ ਅ, ਸਹਿਯੋਗ ਕਰੋ। ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਅ, ਜੇਕਰ ਲੋਕ ਸਹਿਯੋਗ ਕਰਨਗੇ ਤਾਂ ਹੀ ਅ, ਜੋ ਕਿ ਉਹ ਸੁਰੱਖਿਅਤ ਰਹਿ ਪਾਣਗੇ। ਤਾਂ ਕੁਝ ਨੰਬਰ ਵੀ ਅ, ਜੋ ਕਿ ਸਾਂਝੇ ਕੀਤੇ ਗਏ ਨੇ ਕਿ ਰਾਜਪੁਰਾ ਦੇ ਫਲੱਡ ਕੰਟਰੋਲ ਰੂਮ ਨੰਬਰ ਨੇ, ਤੁਸੀਂ ਵੀ ਨੋਟ ਜ਼ਰੂਰ ਕਰ ਲਓ, ਜ਼ੀਰੋ ਇੱਕ ਸੱਤ ਛੇ ਦੋ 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 ਚਾਰ ਇੱਕ ਤਿੰਨ ਦੋ ਦੇ ਅਤੇ ਪਟਿਆਲਾ ਜ਼ਿਲ੍ਹੇ ਦੇ ਕੰਟਰੋਲ ਰੂਮ ਨੰਬਰ ਨੇ ਜ਼ੀਰੋ ਇੱਕ ਸੱਤ ਪੰਜ ਦੋ ਤਿੰਨ ਪੰਜ ਜ਼ੀਰੋ ਪੰਜ ਪੰਜ ਜ਼ੀਰੋ ਦੇ ਉੱਤੇ ਸੰਪਰਕ ਤੁਸੀਂ ਕਰ ਸਕਦੇ ਹੋ। ਤਾਂ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਰਾਹਤ ਕੇਂਦਰਾਂ ਦੀ ਵੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਮਦਦ ਜਿਹੜੀ ਕਿ ਲਈ ਜਾ ਸਕਦੀ ਹੈ। ਤਾਂ ਦੱਸ ਦਈਏ ਕਿ ਅਧਿਕਾਰਤ ਚੇਤਾਵਨੀਆਂ ਦੀ ਤੁਸੀਂ ਪਾਲਣਾ ਕਰਨੀ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਕਹਿਰ ਦੇ ਵਿੱਚ ਪੰਜਾਬ ਦੇ ਕਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਹੜ੍ਹਾਂ ਦੀ ਮਾਰ ਹੇਠ ਹਜੇ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਖਤਰਾ ਬਣਿਆ ਹੋਇਆ ਹੈਗਾ। ਤਾਂ ਦੱਸ ਦਈਏ ਕਿ ਹੁਣ ਫੇਰ ਘੱਗਰ ਨੂੰ ਲੈ ਕੇ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਘੱਗਰ ਦੇ ਨੇੜੇ ਲੱਗਦੇ ਪਿੰਡਾਂ ਦੇ ਵਿੱਚ ਘੱਗਰ ਕਿਸੇ ਵੀ ਸਮੇਂ ਪਾੜ ਪੈ ਸਕਦਾ ਹੈ।
ਆ, ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ ਅ, ਤਿੰਨ ਸਤੰਬਰ ਅ, ਤਕਰੀਬਨ ਸਾਢੇ ਦਸ ਗਿਆਰਾਂ ਵਜੇ ਮੈਂ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜੀ ਪਾਣੀ ਦਾ ਜਿਹੜਾ ਲੈਵਲ ਹੈਗਾ, ਅਸੀਂ ਸਰਾਲਾ ਹੈਡ ਤੇ ਖੜੇ ਹਾਂ, ਕਾਫੀ ਜ਼ਿਆਦਾ ਇਨਕਰੀਜ਼ਡ ਹੈਗਾ ਤੇ ਪਿੱਛੇ ਕੰਟੀਨਿਊਸ ਰੇਨ ਕਰਕੇ ਕਾਫੀ ਪਾਣੀ ਹੋਰ ਵਧ ਰਿਹਾ ਹੈਗਾ। ਤਾਂ ਮੇਰੀ ਬੇਨਤੀ ਹੈਗੀ, ਜਿਹੜਾ ਅ, ਜਿਹੜੇ ਜਿਹੜੇ ਪਿੰਡ ਹੈਗੇ ਜੋ ਨਾਲ ਲੱਗਦੇ ਹੈਗੇ ਜਾਂ ਜਿੱਥੇ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ, ਉਹਨੂੰ ਐਂਟੀਸਿਪੇਟ ਕਰਦੇ ਹੋਏ ਅਸੀਂ ਅਲਰਟ ਵੀ ਜਾਰੀ ਕੀਤਾ ਹੈਗਾ। ਕੁਝ ਪਿੰਡਾਂ 'ਚ ਜੋ ਐਸਡੀਐਮ ਸਾਹਿਬ ਆਪਣੇ ਆਪਣੇ ਏਰੀਆ ਵਿੱਚ ਦੱਸ ਵੀ ਰਹੇ ਹੈਗੇ ਸਪੈਸੀਫਿਕਲੀ, ਜਿੱਥੇ ਇਵੈਕੂਏਸ਼ਨ ਦੀ ਲੋੜ ਪੈ ਸਕਦੀ ਹੈਗੀ, ਉਹਨਾਂ ਨੂੰ ਐਡਵਾਂਸ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਇਵੈਕੂਏਟ ਕਰਾ ਸਕੀਏ। ਤੇ ਮੇਰੀ ਬੇਨਤੀ ਹੈਗੀ ਕਿ ਜੇ ਉਹ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਾਰਿਸ਼ ਕਰਕੇ, ਤਾਂ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਖਾਰ ਪੈ ਰਹੀ ਹੈ ਜਾਂ ਬ੍ਰੀਚ ਦੀ ਸੰਭਾਵਨਾ ਹੈਗੀ, ਤਾਂ ਉਹ ਤੁਰੰਤ photo, video, time stamp, location ਦੇ ਨਾਲ ਸਾਡੇ ਨਾਲ ਸਾਂਝਾ ਕਰੋ, ਤਾਂ ਕਿ ਕੋਈ ਵੀ ਮੇਜਰ ਡੈਮੇਜ ਤੋਂ ਅਸੀਂ ਬਚ ਸਕੀਏ। ਨਾਲ ਹੀ ਨਾਲ ਸਿਰਫ ਉਹ ਪਿੰਡ ਜਿੱਥੇ ਅਸੀਂ ਅਲਰਟ ਜਾਰੀ ਕਰ ਰਹੇ ਹਾਂ, ਅਲਰਟ ਵੀ ਅ, ਦੋ ਤਰੀਕੇ ਦੇ ਹੈਗੇ, ਇੱਕ ਜਿੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਜੀ ਇੰਨੇ ਟਾਈਮ ਤੱਕ ਪਾਣੀ ਆ ਸਕਦਾ ਹੈ, ਔਰ ਕੁਝ ਥੋੜੇ ਜਿਹੇ ਪਿੰਡ ਇਹੋ ਜਿਹੇ ਦੇ ਹੈਗੇ, ਚਾਹੇ ਉਹ ਘਨੌਰ ਏਰੀਆ ਦੇ ਹੋ, ਅੱਗੇ ਇੱਕ ਦੋ ਦੇਵੀਗੜ੍ਹ ਏਰੀਆ ਦੇ, ਉਹ ਸਪੈਸੀਫਿਕ ਅਸੀਂ ਆਪਣੇ ਅਲਰਟਸ ਵਿੱਚ ਵੀ ਲਿਖ ਰਹੇ ਹਾਂ ਔਰ ਅਨਾਉਂਸਮੈਂਟਸ ਵੀ ਲੋਕਲੀ ਕਰਾ ਰਹੇ ਹਾਂ। ਤੇ ਸਰਪੰਚ ਸਾਹਿਬ, ਅ, ਨੰਬਰਦਾਰ ਸਾਹਿਬ ਤੇ ਸਾਰਿਆਂ ਨਾਲ ਸਾਡਾ ਤਾਲਮੇਲ ਹੈ, ਗਰਾਊਂਡ ਲੈਵਲ ਤੇ ਟੀਮਸ ਵੀ ਉੱਥੇ ਹੈਗੀ। ਤਾਂ ਸਿਰਫ ਉਨ ਪਿੰਡਾਂ ਨੂੰ ਅ, ਅ, ਮੇਰੀ ਬੇਨਤੀ ਹੈਗੀ ਕਿ ਉਹ ਟਾਈਮ ਸਿਰ ਇਵੈਕੂਏਸ਼ਨ ਵਾਸਤੇ ਸਾਡੇ ਰਿਲੀਫ ਸੈਂਟਰਸ ਬਣੇ ਹੋਏ ਹੈ, ਉੱਥੇ ਆ ਜਾਣ। ਤੇ ਰੈਸਟ ਵਾਸਤੇ ਇੱਕੋ ਹੀ ਬੇਨਤੀ ਹੈਗੀ ਕਿ ਜੀ ਮੈਂ ਪੂਰੇ ਰਸਤੇ ਦੇਖ ਰਹੀ ਸੀਗੀ, ਜਿੱਥੇ ਇੱਥੇ ਨਹਿਰ ਹੈਗੇ ਜਾਂ ਕੋਈ ਦਰਿਆ ਲੱਗਦੀ ਹੈਗੀ, ਸਭ ਦਾ ਪਾਣੀ ਉਫਾਨ ਤੇ ਹੈਗਾ ਔਰ ਕਈ ਵਾਰੀ ਬਰਸਾਤੀ ਮੌਸਮ ਤੇ ਪੈਰ ਫਿਸਲਣ ਕਾਰਨ ਔਰ ਕੁਝ ਵੀ ਆਪਦਾ ਕਿਸੇ ਸਮੇਂ ਆ ਸਕਦੀ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਨਦੀਆਂ ਦੇ ਕਿਨਾਰੇ ਬਿਲਕੁਲ ਨਾ ਜਾਣ, ਜਿੱਥੇ ਡਰੇਨਸ ਹੈਗੀ ਜਾਂ ਕੁਝ ਵੀ ਹੈਗੀ, ਉੱਥੇ ਖੜ ਕੇ ਫੋਟੋ ਸੈਲਫੀ ਨਾ ਲੈਣ। ਤੁਹਾਡੇ ਧਿਆਨ ਵਿੱਚ ਕੁਝ ਵੀ ਆਂਦਾ ਹੈਗਾ ਕਿ ਜਿਹਦੇ ਕਰਕੇ ਕੋਈ ਹਾਦਸਾ ਹੋ ਸਕਦਾ ਹੈ, ਉਹ ਇਮੀਡੀਏਟਲੀ ਸਾਡੇ ਧਿਆਨ ਵਿੱਚ ਲਾ ਲਾਇਆ ਜਾਵੇ। ਤੇ ਸਾਰੇ ਐਸਡੀਐਮਸ ਦੇ ਤੇ ਬਾਕੀ ਟੀਮਾਂ ਦੇ ਸਾਡੇ ਨੰਬਰ ਫਲੈਸ਼ਡ ਹੈਗੇ, ਕਾਈਂਡਲੀ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈਗੀ ਤੁਰੰਤ ਉਸ ਤੇ ਦਿੱਤੀ ਜਾਵੇ।